Até guri ਯਾਰ ਇਹਨਾਂ ਨੇ ਲੋਟ ਫੜੋ ਭਾਈ ਤੈਨੂੰ ਪਤਾ ਮੈਂ ਤਾਂ ਜਾਵਾਂ ਯਾਰਾਂ ਦਾ ਯਾਰ ਐ ਇਹ ਪਾਵਾ ਫ੍ਰੀ ਕਰਾ ਲਾ ਤੂੰ ਤਾਂ ਵੀ ਕੋਈ ਗੱਲ ਨਹੀਂ ਮੈਨੂੰ ਫੇਰ ਵੀ ਕੁਝ ਨਹੀਂ ਕਿਉਂਕਿ ਮੰਨਣਾ ਨਹੀਂ ਆਇਆ ਉਹ ਤਾਂ ਵੈਸੇ ਹੀ ਮੇਰਾ ਪਿਆਰ ਐ ਮੈਨੂੰ ਪਤਾ ਤੂੰ ਕਹਿ ਕੇ ਪੂਰੇ ਕਰਦਾ ਨਾ ਉਹਨਾਂ ਕੋ ਚਾਰ ਗੱਟੀਆਂ ਭਰ ਕੇ ਗਈਆਂ ਮੇਰੇ ਮਿੱਤਰਾਂ ਨੇ ਕਹਿੰਦੇ ਅੱਜ ਪ੍ਰੋਗਰਾਮ ਦੇਖ ਆਉਣਾ ਸੀਗੇ ਕੋਣ ਕੋਣ ਇੱਕ ਅਸੀਂ ਸੀਗੇ ਤੇ ਉਧਰੋਂ ਹਲੋ ਮਾਸਟਰ ਸਲੀਮ ਸੀਗਾ ਪਹਿਲਾ ਟਾਈਮ ਖੰਨੀ ਮੈਂ ਦੇਖੀ ਨਾਲੇ ਸੀ ਆ ਦੇਖੀ ਵੀ ਮੇਰਾ ਵੀ ਨਾਸਾ ਮੈਂ ਪਾਹੀ ਕਹਿੰਦੀ ਚਾਰ ਪੰਜ ਗੱਟੀਆਂ ਇੱਥੋਂ ਭਰ ਕੇ ਗਈਆਂ ਕਹਿੰਦੇ ਦੇਖਣਾ ਹੈ ਅੱਜ ਕਰਦਾ ਕੀ ਆਉਂਦੇ ਪਰ thật ਜਾਣੋ ਮੈਂ ਗੁਰੂ ਘਰ ਖਣਾ ਸਾਡਾ 11:00 ਤੋਂ ਲੈ ਕੇ 1:00 ਵਜੇ ਦਾ ਟੈਂਸ ਸੀਗਾ 1:00 ਵਜੇ ਦਾ 2 ਘੰਟੇ ਤੇ ਮਾਮੇ ਹੁਣੇ ਗਵਾਹ ਆ ਸਾਰੇ ਆਹ ਰਾਤ ਨੂੰ ਮੈਨੂੰ ਲੱਗਾ 2:30 ਖੜਾ 3:00 ਵਜੇ ਹਟਣੀ ਸੀ ਬੰਦੇਾਂ ਨਾਲੋਂ ਉੱਥੇ ਪੁੱਛਣ ਲੱਗਾ ਕਹਿੰਦੇ ਵੇ ਮਾਸਟਰ ਸੁਲੀਮ ਲਾਉਣੀ ਐ ਸਟੇਜ ਫੈਕਟਰੀ ਨੇ ਕਿਹਾ ਸੀ ਅੱਜ ਕੱਲ ਇਹਨਾ ਮਾਸਟਰ ਸੁਲੀਮ ਲਾਉਣੀ ਐ ਉਹ ਕਹਿੰਦੇ ਨਹੀਂ ਇਹਨੂੰ ਹੀ ਲਗਾ ਰਹਿਣ ਤੇ ਭਾਈ ਜਦੋਂ ਮਾਸਟਰ ਸੁਲੀਮ ਨਾ ਆਇਆ ਤੇ ਮੈਨੂੰ ਲੱਗਦਾ ਰੌਲਾ ਪੈ ਗਿਆ ਉਹਦਾ ਕਿਸੇ ਗੱਲ ਤੋਂ ਸਾਢੇ 3:00 ਵਜੇ ਸਟੇਜ ਤੇ ਆਇਆ ਤੇ ਸਾਢੇ 4 ਵਜੇ ਗੌਣ ਲੱਗਿਆ ਪਾਧੀਓ ਪਰ ਇਹ ਇੰਨਾ ਪਿਆਰ ਇਹਨਾਂ ਭਰਾਵਾਂ ਦਾ ਕਿਉਂਕਿ ਮੈਂ ਇਹਦੇ ਲਈ ਨਹੀਂ ਕਰੇਗਾ ਯਾਰ ਸੱਚ ਜਾਣਿਆ ਉਹਨੀਆਂ ਨੂੰ ਪਤਾ ਹੈ ਇਹ ਸਿਰਫ ਮੈਂ ਜਿਗੌਂਦਾ ਮੇਰਾ ਭਾਈ ਬੰਦੀ ਪਿਆਰ ਆ ਇਹਦੇ ਕੰਮ ਦੇ ਵਿੱਚ ਮੈਂ ਇਹਨੂੰ ਕਹਿੰਦਾ ਹਾਂ ਮੈਂ ਕਿਹਾ ਮੈਂ ਤੇਰੇ ਕੰਮ 'ਚ ਇੰਟਰਫੇਅਰ ਨਹੀਂ ਕਰਦਾ ਤੂੰ ਚਾਹੇ ਕਿਸੇ ਦਾ ਫਰੀਕ ਕਰੇ ਚਾਹੇ ਕਰੇ ਨਾ ਪਰ ਜਿਹੜੇ ਮੇਰੇ ਮਿੱਤਰ ਆ ਮੇਰੇ ਸੱਚਾ ਜਣਾ ਹੋਇਆ ਕਰ ਕਿਉਂਕਿ ਮੇਰੀ ਇੱਕ ਕਮਾਈ ਆ ਪੈਸਾ ਨਹੀਂ ਮੈਂ ਕਮਾਇਆ ਮੈਂ ਸੇ ਕਹਿੰਦੇ ਨਾ ਸਿੱਧੂ ਸਾਹਿਬ ਕਹਿੰਦੇ ਇਹ ਵੀ ਦੱਸ ਦੋ ਕਿ ਮੇਰਾ ਬੜਾ ਲੜਕਾ ਮੇਰੇ ਦੋ ਹੀ ਬੱਚੇ ਅਜਿੱਤੇ ਇਹ ਵੱਡਾ ਆ ਤੇ ਛੋਟੇ ਮੇੜੇ ਕੁੜੀਆਂ ਇਹ ਦੋ ਛੋਟੇ ਇਹ ਦੋਵੇਂ ਆ ਇਹ ਸਿੱਧੂ ਸਾਹਿਬ ਇੱਕ ਵਾਰੀ ਕਹਿੰਦੇ ਸਰਬਖੰਨ ਤੇਰਾ ਬੰਦਾ ਕਿੱਥੋਂ ਉੱਪਰ ਵੀ ਹੋ ਕਰਨਾ ਮਾਤਰਾ ਇਧਰ ਉਧਰ ਕਰਕੇ ਹੋਵਾਂਗੇ ਤਾਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਆ ਕਿਉਂਕਿ ਸੰਗਤ ਬਖਸ਼ਣਹਾਰ ਇਹ ਬੰਦਾ ਬੋਲਣਾ ਕਿਉਂਕਿ ਸੰਗਤ ਸਭ ਤੋਂ ਵੱਡੀ ਗੁਰੂ ਵੀ ਵੀ ਸਵੇਤ ਤੇ ਸੰਗਤ ਦੀ ਕੀ ਬਸ ਔਰ ਮੇਰੇ ਪੂਰੇ ਸੰਗੀਤ ਸਤਾਰੋ ਤੋਂ ਤੁਹਾਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਲੱਖ ਲੱਖ ਵਧਾਈ ਅੱਜ ਦੇ ਇਸ ਨਗਰ ਗੀਤਾਂ ਦੀਆਂ ਔਰ ਬਹੁਤ ਬਹੁਤ ਸ਼ੁਕਰਗੁਜ਼ਾਰਨਾ ਸਾਡੇ ਸਾਊਂਡ ਵਾਲੇ ਬਾਬਾ ਜੀ ਕੁਲਵਿੰਦਰ ਜੀ ਜਿਹਨੂੰ ਤੁਸੀਂ ਵਿਆਹ ਨਾਲ ਕਹਿੰਦੇ ਬਾਬਾ ਜੀ ਕਹਿੰਦੇ ਗੱਡੂ ਬਾਜੀ ਕਿਉਂਕਿ ਇਹ ਪਿਆਰ ਦੇ ਨਾਮ ਹੁੰਦੇ ਆ ਅਰੇ ਘਰਾਂ ਦੇ ਵਿੱਚ ਸਾਨੂੰ ਵੀ ਕਈ ਵਾਰੀ ਪਿਆਰ ਦੇ ਨਾਲ ਹੁਣ ਬੁਲਾਉਂਦੇ ਆ ਛੋਟਾ ਨਾਮ ਲੈ ਲੈਂਦੇ ਆ ਤੁਹਾਨੂੰ ਦੱਸਣਾ ਨਹੀਂ ਫਿਰ ਆਲਮੇ ਜਾਨੀ ਕਹਣਾ ਜਿਉਂ ਫਾਦਣਾ ਦਰਪੇ ਤੇ ਤੁਸੀਂ ਵੀ ਕਹਿਣਾ ਫਲਾਣੇ ਫਲਾਲੇ ਵਾਲਾ ਉਹ ਆਪਣਾ ਨਾਂ ਆਇਆ ਤੇ ਇਹਦੇ ਨਾਲੇ ਤੁਹਾਡੀ ਸੰਗਤ ਨੂੰ ਬਹੁਤ ਬਹੁਤ ਦਵਾਈਆਂ ਇਹਦੇ ਨਾਲੇ ਜੈ ਗੁਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ